ਦੇਖੋ ਅੱਜ ਜਸੀਂ ਜਿਹੜਾ ਇੱਥੇ ਡਿਸਟ੍ਰਿਕਟ ਕੋਰਟ ਲਗਾਇਆ ਇਸ ਤਰ੍ਹਾਂ ਦੇ ਕੋਰਟ ਸੀ ਹਰ ਡਿਸਟ੍ਰਿਕਟ ਚ ਲਗਾਉਣੇ ਆ ਤੇ ਇਹਦੇ ਅੰਦਰ ਸਾਡੇ ਕੋਲ ਜਿੰਨੇ ਵੀ ਕੇਸਸ ਕਮਿਸ਼ਨ ਚ ਆਉਂਦੇ ਨੇ ਆਸ-ਪਾਸ ਦੇ ਇਰਾਦੇ ਏਰੀਆ ਦੇ ਉਹ ਹੁੰਦੇ ਨੇ ਤੇ ਪਲੱਸ ਅਸੀਂ ਇੱਕ ਦਿਨ ਪਹਿਲਾਂ ਹੀ ਅਨਾਉਂਸ ਕਰ ਦਿੰਨੇ ਆ ਜਾਂ ਦੋ ਦਿਨ ਪਹਿਲਾਂ ਅਨਾਉਂਸ ਕਰ ਦਿੰਨੇ ਆ ਕਿ ਅਗਰ ਕਿਸੇ ਵੀ ਇੰਡੀਵਿਜੂਅਲ ਨੇ ਵਾਕ ਇਨ ਲਈ ਵੀ ਆਉਣਾ ਉਹ ਵੀ ਇੱਥੇ ਆ ਕੇ ਆਪਣੀ ਦਰਜ਼ ਕਰਾ ਸਕਦੇ ਨੇ ਇਹਦੇ ਅੰਦਰ ਦੋ ਤਰੀਕੇ ਦੋ ਗੱਲਾਂ ਹੁੰਦੀਆਂ ਨੇ ਮੇਰੇ ਕੋਲ ਕਮਿਸ਼ਨ ਦੇ ਅੰਦਰ ਕਾਫੀ ਮੈਸੇਜਸ ਆਉਂਦੇ ਨੇ ਕਿ ਦੂਰ ਪੈਂਦਾ ਸਾਨੂੰ ਤੇ ਜੇ ਸਾਡੇ ਕੋਲ ਇੱਥੇ ਆ ਕੇ ਕੋਈ ਗੱਲ ਸੁਣੇ ਤਾਂ ਉਹ ਜ਼ਿਆਦਾ ਚੰਗਾ ਸਿਰਫ ਉਸੇ ਨੂੰ ਮੱਦੇ ਨਜ਼ਰ ਰੱਖਦੇ ਹੋਏ ਕਿ ਅਸੀਂ ਆਪ ਲੋਕਾਂ ਕੋਲ ਪਹੁੰਚਾਂਗੇ ਤੇ ਉੱਥੇ ਹੀ ਸਾਰਾ ਪੁਲਿਸ ਪ੍ਰਸ਼ਾਸਨ ਵੀ ਹੁੰਦਾ ਉਹਨਾਂ ਦੇ ਆਈਓਸ ਵੀ ਹੁੰਦੇ ਨੇ ਨਾਲ ਜਿੱਥੇ ਕੇਸ ਲੱਗਿਆ ਹੁੰਦਾ ਦੋਵੇਂ ਪਾਰਟੀਆਂਜ਼ ਹੁੰਦੀਆਂ ਨੇ ਜਿਹੜੇ ਵਾਕ ਇਨ ਵੀ ਆਂਦੇ ਨੇ ਸਾਨੂੰ ਪਤਾ ਵੀ ਇਹ ਏਰੀਆ ਚੋਂ ਆਏ ਨੇ ਉਹਨਾਂ ਦੇ ਲਈ ਡੈਸੀਗੇਟ ਕਿਨੂੰ ਕੀਤਾ ਜਾ ਸਕਦਾ ਕੋਸ਼ਿਸ਼ ਇਹ ਹੁੰਦੀ ਹੈ ਕਿ ਮੌਕੇ ਦੇ ਉੱਤੇ ਹੀ ਨਿਪਟਾਰਾ ਕੀਤਾ ਜਾਵੇ ਕੇਸ ਦਾ ਇਸੇ ਕਰਕੇ ਜਿਹੜਾ ਪ੍ਰਸ਼ਾਸਨ ਬੁਲਾਇਆ ਵੀ ਜਾਂਦਾ ਅੱਜ ਜਿਹੜੇ ਕੇਸ ਸੀ ਸਾਡੇ ਕੋਲ 25 ਕੇਸ ਦੇ ਕਰੀਬ ਹੈਗੇ ਸੀ ਜਿਹੜੇ ਅਸੀਂ ਕਮਿਸ਼ਨ ਦੀ ਤਰਫੋਂ ਲੈ ਕੇ ਆਏ ਸੀ ਕੋਈ 10 ਕੇਸ ਸੀ ਜਿਹੜੇ ਵਾਕਿੰਗ ਆਏ ਹੋਏ ਨੇ ਔਰ ਇਹਨਾਂ ਦੇ ਵਿੱਚੋਂ ਮੈਂ ਕਹਿ ਸਕਦਾ ਹਾਂ ਤੁਹਾਨੂੰ ਕਿ ਜੇ 35-40 ਕੇਸ ਹੈਗੇ ਸੀ ਸਾਡੇ ਕੋਲ 30 ਕੇਸ ਦਾ ਨਿਪਟਾਰਾ ਹੋ ਚੁੱਕਿਆ ਆ ਉਹਨਾਂ ਦੇ ਵਿੱਚ ਕੀ ਹੁੰਦਾ ਕਈ ਵਾਰੀ ਸਮਝੌਤਾ ਕਰਵਾੜਾ ਹੁੰਦਾ ਕੰਪਰੋਮਾਈਜ਼ ਇਜ਼ ਦ ਬੈਸਟ ਥਿੰਗ ਉਹੀ ਸਾਡੀ ਕੋਸ਼ਿਸ਼ ਹੁੰਦੀ ਹੈ ਹਮੇਸ਼ਾ ਕਿ ਕੰਪਰੋਮਾਈਜ਼ ਕਰਾਇਆ ਜਾਵੇ ਔਰ ਝਗੜੇ ਜਿਹੜੇ ਕੇਸ ਨੇ ਕਿਹੋ ਜਿਹੇ ਕੇਸ ਸੀਗੇ ਆਪਸ ਦੇ ਵਿੱਚ ਝਗੜੇ ਨੇ ਘਰੇਲੂ ਝਗੜੇ ਸੱਸ ਦਾ ਨੂੰਹ ਦਾ ਔਰ ਸੈਕੰਡ ਸੀਗਾ ਪ੍ਰਾਪਰਟੀ ਰਿਲੇਟਡ ਜਿਹੜਾ ਪ੍ਰਾਪਰਟੀ ਰਿਲੇਟਡ ਕੇਸ ਹੁੰਦਾ ਕੋਸ਼ਿਸ਼ ਹੁੰਦੀ ਹੈ ਫੇਰ ਵੀ ਦੋਵੇਂ ਪਾਰਟੀਆਂ ਨੂੰ ਸਮਝਾ ਬੁਝਾ ਕੇ ਕਿ ਅਸੀਂ ਉਹਦਾ ਨਿਪਟਾਰਾ ਕੀਤਾ ਜਾਵੇ ਲੇਕਿਨ ਜਿਹੜੇ ਪ੍ਰਾਪਰਟੀ ਕੇਸਸ ਹੁੰਦੇ ਨੇ ਜ਼ਿਆਦਾਤਰ ਉਹ ਕੋਰਟ ਦੇ ਵਿੱਚ ਹੀ ਜਾਂਦੇ ਨੇ ਬਾਕੀ ਹੈ ਕਿ ਕੁਝ ਕੇਸਸ ਇਹੋ ਜਿਹੇ ਸੀਗੇ ਕਿ ਹਸਬੰਡ ਦੀ ਡੈਥ ਹੋ ਗਈ ਹੈ ਡੈਥ ਤੋਂ ਬਾਅਦ ਉਹ ਨੂੰ ਨੂੰ ਵੀ ਘਰੋਂ ਕੱਢ ਦਿੰਦੇ ਨੇ ਕਿ ਹੁਣ ਸਾਡਾ ਬੇਟਾ ਗਿਆ ਹੁਣ ਸਾਡੀ ਤੇਰੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਤੇ ਇਹੋ ਜਿਹੇ ਕੇਸਾਂ ਦੇ ਅੰਦਰ ਵੀ ਇਹੀ ਹੁੰਦਾ ਕਿ ਦੂਜੀ ਫੈਮਿਲੀ ਨੂੰ ਸਮਝਾਇਆ ਜਾਵੇ ਕਿ ਇਸ ਤਰੀਕੇ ਦੇ ਨਾਲ ਨਹੀਂ ਹੈ ਕਿ ਜੇ ਬੇਟਾ ਚਲਾ ਗਿਆ ਤੇ ਇਹ ਇਸ ਤਰੀਕੇ ਦਾ ਤੁਸੀਂ ਨਹੀਂ ਕੱਢ ਸਕਦੇ ਔਰ ਹੁੰਦਾ ਕਿ ਇਹ ਕਿ ਸਾਰਾ ਮੈਂ ਦੇਖਿਆ ਮਦਾਰ ਮਦਾਰ ਸਾਰਾ ਚੀਜ਼ ਹੁੰਦੀ ਹੈ ਪੈਸੇ ਦੇ ਉੱਤੇ ਆ ਕੇ ਕਿ ਪੈਸਾ ਮੈਂ ਰੱਖ ਲਵਾਂ ਉਹ ਕਹਿੰਦੇ ਕਿ ਮੇਰੇ ਹਸਬੰਦ ਦਾ ਪੈਸਾ ਸੀ ਮੈਨੂੰ ਚਾਹੀਦਾ ਸੋ ਇਹ ਜਿਹੜੇ ਸਾਡੇ ਸਮਾਜਿਕ ਤੌਰ ਦੇ ਉੱਤੇ ਥੋੜੇ ਬਹੁਤ ਕੇਸਸ ਹੈ ਜੋ ਹੁੰਦੇ ਨੇ ਕਿ ਜਿਨ੍ਹਾਂ ਨੂੰ ਝਗੜਿਆਂ ਨੂੰ ਸਮਝਾਇਆ ਜਾ ਸਕਦਾ ਹੈ ਕੋਸ਼ਿਸ਼ ਇਹ ਹੀ ਰਹਿੰਦੀ ਹਮੇਸ਼ਾ ਕਿ ਦੋਵਾਂ ਫੈਮਿਲੀਜ਼ ਨੂੰ ਬਿਠਾ ਕੇ ਪਿਆਰ ਦੇ ਨਾਲ ਇਹ ਚੀਜ਼ਾਂ ਨੂੰ ਸੋਲਵ ਕੀਤਾ ਜਾ ਸਕਦਾ ਹੈ। ਜੋ ਸਿੰਪਲ ਜੀ ਗੱਲ ਹੈ ਜੋ ਪ੍ਰਾਪਰਟੀ ਹਸਬੰਡ ਦੇ ਨਾਂ ਤੇ ਰਜਿਸਟਰਡ ਸੀ ਔਰ ਹੈ ਉਹ ਲੇਡੀ ਨੂੰ ਹੀ ਮਿਲੇਗੀ। ਉਹਦੇ ਜੋ ਹਿੱਸੇ ਨਹੀਂ ਕਿਉਂਕਿ ਉਹ ਲੇਡੀ ਨੇ ਆਪਣੇ ਬੱਚੇ ਵੀ ਪਾਲਣੇ ਨੇ ਉਹਦੇ ਕੋਲ ਦੋ ਬੱਚੇ ਨੇ ਤਿੰਨ ਬੱਚੇ ਨੇ ਪੜਾਉਣਾ ਵੀ ਹੈ ਉਹਨੇ ਉਸ ਚੀਜ਼ ਨਾਲ ਉਹ ਚੀਜ਼ ਅਗਰ ਜਿਹੜੇ ਲੜਕੇ ਦਾ ਫਾਦਰ ਅਗਰ ਕਵੇ ਕਿ ਨਹੀਂ ਹੁਣ ਮੈਂ ਇਹਨੂੰ ਵੰਡਣਾ ਹੈ ਉਹ ਨਹੀਂ ਹੋ ਸਕਦਾ। ਇਹ ਕੋਰਟ ਦਾ ਲੌਈ ਹੈਗਾ ਜੀ। ਬਾਕੀ ਹੈ ਕਿ ਜੇ ਕੋਈ ਐਡਮੈਂਟ ਹੁੰਦਾ ਕਿ ਨਹੀਂ ਜੀ ਚਾਹੇ ਇਹ ਦੇ ਹਸਬੰਡ ਦੀ ਪ੍ਰਾਪਰਟੀ ਹੋਵੇ ਲੇਕਿਨ ਵੰਡਿਆ ਜਾਏਗਾ ਉਹ ਕੇਸ ਇਹਦਾ ਕੋਰਟ ਜਾਏਗਾ ਕੋਰਟ ਸੋਲਵ ਕਰੇਗਾ ਨਾ ਕਿ ਅਸੀਂ ਕਰਾਂਗੇ ਬਟ ਬਾਈ ਲਾ ਜਿਹੜੀ ਪ੍ਰਾਪਰਟੀ ਜਿਸ ਦੇ ਨਾਮ ਤੇ ਹੈ ਅਗਰ ਉਹਦੀ ਵਾਈਫ ਹੈ ਉਹਦੇ ਬੱਚੇ ਨੇ ਉਹਨਾਂ ਕੋਲ ਜਾਏਗੀ ਪਤੀ ਮਰਨ ਤੋਂ ਬਾਅਦ ਉਸ ਲੇਡੀ ਜੀ ਨੂੰ ਉਹਦਾ ਸਹੁਰਾ ਬੇਦਖਲ ਕਰ ਸਕਦਾ ਹੈ ਪਜਾਓ ਦੀ ਉਹ ਆਪਣੀ ਕੋਪਤੀ ਦੇ ਨੂੰਨ ਬੇਦਖਲ ਕਰ ਸਕਦਾ ਬਿਲਕੁਲ ਨਹੀਂ ਕਰ ਸਕਦੇ ਅਗਰ ਤੁਸੀਂ ਸੋਚਦੇ ਆ ਵੀ ਮੈਂ ਇਹਨਾਂ ਬੇਦਖਲ ਕਰਦਾ ਉਹ ਨਹੀਂ ਹੋ ਸਕਦਾ ਕਿਉਂਕਿ ਜੇ ਬੇਦਖਲ ਕਰਨਾ ਹੈ ਉਹ ਪਹਿਲਾਂ ਹੋਣਾ ਚਾਹੀਦਾ ਹੈ ਜੇ ਬੇਦਖਲ ਉਹਦੀ ਡੈਥ ਤੋਂ ਬਾਅਦ ਜਾਂ ਡਾਈਵੋਰਸ ਤੋਂ ਬਾਅਦ ਵੀ ਅਗਰ ਬੇਦਖਲ ਕਰ ਦਿਓ ਤੇ ਇਹਦੇ ਅੰਦਰ ਇੱਕ ਮਕਸਦ ਬੜਾ ਸਾਫ਼ ਹੈ ਕਿ ਅਸੀ ਹੋਰ ਕੁੜੀ ਨੂੰ ਕੁਝ ਦੇਣਾ ਨਹੀਂ ਹੈ ਜਾਂ ਆਪਣੇ ਗ੍ਰੈਂਡ ਚਿਲਡਰਨ ਨੂੰ ਕੁਝ ਦੇਣਾ ਨਹੀਂ ਹੈ ਇਹਦੇ ਨਾਲ ਲਾਅ ਸਟੈਂਡ ਨਹੀਂ ਕਰੇਗਾ ਬਿਨਾ ਆਇਡੈਂਟੀਟੀ ਦੱਸੇ ਬਿਨਾ ਆਇਡੈਂਟੀਟੀ ਦੱਸੇ ਇੱਕ ਉਹ ਕੇਸ ਹੈ ਇਧਰ ਦੇ ਸਪੈਸ਼ਲ ਦੱਸ ਸਕਦੇ ਹੋ ਅੱਜ ਦੇ ਜਿਹੜੇ ਲੰਬੇ ਸਮੇਂ ਤੋਂ ਲਟਕ ਰਹੇ ਸੀ ਤੁਸੀਂ ਸੌਫਟ ਕਿਤੇ ਨੂੰ ਦੇਖੋ ਇੱਕ ਗੱਲ ਹੈ ਕਿ ਇਹੀ ਇਸੇ ਰਿਲੇਟਡ ਦੀ ਚੀਜ਼ ਹੈਗੀ ਆ ਕਿ ਇੱਕ ਲੜਕੀ ਆਈ ਹੈ ਤੇ ਉਹ ਕਹਿੰਦੀ ਕਿ ਮੇਰੇ ਨਾਂ ਮੇਰੇ ਹਸਬੰਡ ਦੇ ਨਾਂ ਦੇ ਉੱਤੇ ਇਹ ਸ਼ਾਪ ਐ ਕੋਈ ਬਿਜ਼ਨੈਸ ਐ ਉਹਦੇ ਨਾਂ ਦੇ ਉੱਤੇ ਹੈਗੀ ਆ ਪਰ ਹੁਣ ਜਿਹੜੇ ਸੌਰਾਂ ਸਾਹਿਬ ਨੇ ਉਹ ਕਹਿੰਦੇ ਮੇਰੇ ਘਰੇ ਆ ਕੇ ਰਹਿ ਇੱਥੇ ਆ ਕੇ ਸਾਡੀ ਸੇਵਾ ਕਰ ਫੇਰ ਤੈਨੂੰ ਅਸੀਂ ਉਹ ਦਵਾਂਗੇ ਉਹ ਪ੍ਰਾਪਰਟੀ ਕਿਰਾਏ ਤੇ ਵੀ ਚੜਾਈ ਹੋਈ ਆ ਠੀਕ ਐ ਲੇਕਿਨ ਗੱਲ ਇਹ ਹੈ ਕਿ ਤੁਸੀਂ ਕਿਸੇ ਲੜਕੀ ਨੂੰ ਫੋਰਸ ਨਹੀਂ ਕਰ ਸਕਦੇ ਕਿ ਮੈਰਿਜ ਤੋਂ ਬਾਅਦ ਕਿ ਤੂੰ ਮੇਰੇ ਘਰ ਆ ਕੇ ਰਹਿ ਰੋਟੀ ਵੀ ਪਕਾ ਸੇਵਾ ਵੀ ਕਰ ਇਹ ਕਰ ਤਾਂ ਤੈਨੂੰ ਅਸੀਂ ਇਹ ਪ੍ਰਾਪਰਟੀ ਦਵਾਂਗੇ ਨਹੀਂ ਜੇ ਉਹ ਪ੍ਰਾਪਰਟੀ ਉਹਦੇ ਹਸਬੰਡ ਦੇ ਨਾਂ ਤੇ ਹੈ ਉਹਨੂੰ ਵੋਕੇਟ ਕਰਾ ਕੇ ਉਹਨੂੰ ਦਿੱਤੀ ਜਾਏਗੀ ਉਹਦਾ ਆਰਡਰ ਹੋ ਚੁੱਕਿਆ ਹੈ ਕਿ ਜਿਹੜੀਆਂ ਵੀ ਕੋਈ ਨਾ ਕੋਈ ਡੁੱਪਲੇਸੀ ਨੂੰ ਦਰਜ ਕੋਸ਼ਾ ਹੈ ਜਦੋਂ ਪੁਲਿਸ ਕੋਲ ਅਪਲੀਕੇਸ਼ਨ ਪਹੁੰਚਦੀ ਹੈ ਤਾਂ ਆਲਟੀਮੇਟਲੀ ਡੋਰੀ ਨਹੀਂ ਪੜ ਜਾਂਦੀ ਕਿਉਂਕਿ ਜਿਹੜਾ ਸਲਾਹ ਕਰਤਾ ਹੁੰਦਾ ਤਾਂ ਵੀ ਡੋਰੀ 'ਚ ਜ਼ਿਆਦਾ ਵਜਨ ਕਰਦਾ ਹੈ ਕਿੰਨੀਆਂ ਜਿਹੜੀਆਂ ਕੰਪਲੇਂਟਸ ਡੋਰੀ ਦੇ ਆਉਂਦੀਆਂ ਹਨ ਕਿੰਨੀਆਂ ਜਿਹੜੀਆਂ ਨੇ ਸੱਚ ਪਾਈਆਂ ਜਾਂਦੀਆਂ ਜਿੰਨੀਆਂ ਤੁਸੀਂ ਅਰਜ਼ਾ ਕਰਾਉਂਦੇ ਜਾਂ ਪੁਲਿਸ ਨੂੰ ਦੱਸਦਾ ਕਿੰਨੇ ਪਰਸੈਂਟੇਜ ਹੈ ਜਿਹੜੀ ਅਸਲ ਪਾਈਆਂ ਜਾਂਦੀਆਂ ਵੀ ਡੋਰੀ ਦੇ ਕੇ ਦੇਖੋ ਅੱਜ ਜਿਹੜੇ ਸੀ ਕੇਸਸ ਉਹਨਾਂ 'ਚ ਤਾਂ ਡੋਰੀ ਦੇ ਇੱਕ ਦੋ ਹੀ ਕੇਸ ਸੀਗੇ ਮਗਰ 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 ਜਦੋਂ ਸਾਡੇ ਕੋਲ ਡੋਰੀ ਦੇ ਕੇਸਸ ਆਉਂਦੇ ਨੇ ਉਹਦੇ ਅ ਕਿ ਅਸੀਂ ਆ ਵੀ ਦਿੱਤਾ ਸੀ ਇਹ ਵੀ ਦਿੱਤਾ ਸੀ ਹੁਣ ਉਹਦੇ ਵਿੱਚ ਅਗਰ ਤੁਹਾਡੇ ਕੋਲ ਐਵੀਡੈਂਸ ਨਹੀਂ ਹੈ ਉਸ ਚੀਜ਼ ਦਾ ਉਹ ਨਹੀਂ ਨਹੀਂ ਰਿਲੇਟ ਕਰ ਸਕਦੇ ਉਸ ਚੀਜ਼ ਨੂੰ ਅਗਰ ਰੈਵੀਡੈਂਸ ਹੈ ਤੁਹਾਡੇ ਕੋਲ ਮੇਬੀ 10 ਸਾਲ ਬਾਅਦ ਹੁੰਦਾ ਡੌਰੀ ਦਾ ਕੇ ਅਗਰ ਮੈਰਿਜ ਦਾ ਕੋਈ ਐਸਾ ਪੈ ਜਾਂਦਾ ਹੈ ਕਿ ਅਸੀਂ ਡਾਈਵੋਰਸ ਨਹੀਂ ਜਾਣਾ ਫਿਰ ਡੌਰੀ ਦਾ 10 ਸਾਲ ਬਾਅਦ 20 ਸਾਲ ਬਾਅਦ 15 ਸਾਲਾਂ ਬਾਅਦ ਇਹ ਨਹੀਂ ਬਣਦਾ ਡੌਰੀ ਦਾ ਕੇਸ ਕਿਉਂਕਿ ਅਗਰ 15 ਇਅਰਸ ਤੋਂ ਬਾਅਦ ਤੁਸੀਂ ਪਾ ਰਹੇ ਹੋ ਡੌਰੀ ਆਈ ਥਿੰਕ ਡੋਨਟ ਥਿੰਕ ਥੈਟ ਇਜ਼ ਕਨਸਿਡਰਡ ਐਜ਼ ਇਟ ਡੌਰੀ ਕੇਸ वॉट इज़ द डिपार्टमेंट एक्शन फॉर दैट अगर हम नोटिस ले लेता है डिपार्टमेंट एक बार दैन एज यू सेट की कॉम्प्रोमाइज से ज़्यादा से ज़्यादा से ज़्यादा मसले सॉल्व होते हैं उसके बाद भी अगर वायलेंस होती है दैन नहीं डिपार्टमेंट लेता है क्या मतलब मैं नहीं आपके बाद मैं क्वेश्चन ही नहीं समझा नहीं उसके बाद क्या किया जाता है मतलब एक्शन क्या होता है उसके बाद किसके कॉम्प्रोमाइज के, के बाद जी अगर कॉम्प्रोमाइज के बाद भी अगर वायलेंस आती है एडमिनिस्ट्रेटिव वायलेंस आती है नहीं तो उसको दोबारा केस पहली बात तो यह कि अगर कॉम्प्रोमाइज़ हो ही गए दो पार्टीज़ का राइट कॉम्प्रोमाइज़ क्यों होता है कि आगे से नहीं होना है तो कॉम्प्रोमाइज़ अगर होता है कि सिचुएशन को सेव करने के लिए सिर्फ राइट लेकिन बाद में झगड़ा वैसे का वैसे ही चलता है तो उसके लिए जो है वो एक्शन ही है उसके बाद में ठीक है सो ये तो फिर एक कंडीशन नहीं ना करने की ताकि इसको निपटाया जाए किसी तरह से आज कॉम्प्रोमाइज़ कर लो कल को फिर वही वायलेंस होगी जाके ऐसे नहीं होता है ਜ्यादातर ਜਿਹੜਾ ਸਮਾਜ ਦੇਖਿਆ ਜਾਂਦਾ ਨੋਪਾਲੀ ਨੂੰ ਕਰਿਆ ਜਾਂਦਾ ਕਿ ਜਿਹੜਾ ਪਹਿਲਾ ਕੁਸ਼ਰਨ ਵਾਲੇ ਕੋ ਸੱਸਾਂ ਦੀ ਤੁਹਾਡੇ ਕੋਲ ਕੰਪਲੇਂਟਾਂ ਆਦੀਆਂ ਨੋਪਾਲੀ ਅਗਰ ਤੁਸੀਂ ਮੇਰੇ ਫੇਸਬੁੱਕ ਪੇਜ ਤੇ ਜਾਓ ਨਾ ਤੇ ਮੈਨੂੰ ਸੱਸਾਂ ਦਾ ਜਿਆਦਾਤਰ ਥੈਂਕ ਯੂ ਆਉਂਦਾ ਹੈ ਕਿ ਤੁਸੀਂ ਸਾਨੂੰ ਜਿਹੜਾ ਫੇਵਰ ਕਰ ਰਹੇ ਹੋ ਬਹੁਤ ਜਿਆਦਾ ਕਿਉਂਕਿ ਇਹ ਕਈ ਵਾਰੀ ਹੁੰਦਾ ਕਿ ਕੁੱਟਮਾਰ ਜਿਹੜੀ ਆ ਉਹ ਸੱਸ ਕਹਿੰਦੀ ਮੈਂ ਬਜ਼ੁਰਗ ਐ ਮੈਨੂੰ ਇਸ ਟਾਈਮ ਲੋੜ ਐ ਆਪਣੀ ਮੈਡੀਕਲ ਦੀ ਚਾਹੀਦੀ ਲੋੜ ਐ ਹੈਲਥ ਦੀ ਚਾਹੀਦਾ ਸੇਵਾ ਦੀ ਲੋੜ ਹੈਗੀ ਐ ਲੇਕਿਨ ਇਹ ਮੇਰੀ ਨੂੰ ਜਿਹੜੀ ਹੈਗੀ ਆ ਇਹ ਨਾ ਦੇਖਭਾਲ ਕਰਦੀ ਐ ਮੈਨੂੰ ਧੱਕੇ ਮਾਰਦੀ ਐ ਮੇਰਾ ਦੇਖਪਰ ਨਹੀਂ ਹੁੰਦੀ ਕੁਝ ਵੀ ਮੈਂ ਹਮੇਸ਼ਾ ਹੀ ਬਜ਼ੁਰਗਾਂ ਦੇ ਪੱਖ ਚ ਰਹਿਣੀ ਹੈ ਕਿਉਂਕਿ ਜੋ ਯੰਗ ਗਰਲਸ ਨੇ ਉਹ ਦੇਖਪਰ ਕਰ ਸਕਦੀ ਨਹੀਂ ਬੋਡੀਲੀ ਏਬਲ ਹੈ ਉਸ ਟਾਈਮ ਦੇ ਉੱਤੇ ਪਰ ਅਗਰ ਬਜ਼ੁਰਗ ਨੂੰ ਧੱਕੇ ਮਾਰਨਾ ਜਾਂ ਉਹਨਾਂ ਨੂੰ ਮਿਸਟਰੀਟ ਕਰਨਾ ਆਈ ਨੇਵਰ ਸਟੈਂਡ ਵਿਦ ਦ ਗਰਲ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿਕ